ਮਕੌੜਾ ਪੱਤਣ ਰਾਵੀ ਦਰਿਆ ਦੇ ਨਾਲ ਲੱਗਦੇ ਪਿੰਡਾਂ 'ਚ ਤਬਾਹੀ ਦਾ ਖੌਫਨਾਕ ਮੰਜ਼ਰ। ਸੱਤ ਪਿੰਡਾਂ ਦਾ ਦੇਸ਼ ਨਾਲੋਂ ਟੁੱਟਿਆ ਸੰਪਰਕ। NDRF ਦੀਆਂ ਟੀਮਾਂ ਨੇ ਲੋਕਾਂ ਦਾ ਕੀਤਾ ਰੈਸਕਿਊ। ਰੈਸਕਿਊ ਕੀਤੇ ਲੋਕਾਂ ਨੇ NDRF team ਦਾ ਕੀਤਾ ਧੰਨਵਾਦ। ਮਕੌੜਾ ਪੱਤਣ ਅਤੇ ਰਾਵੀ ਦਰਿਆ ਦੇ ਨਾਲ ਲੱਗਦੇ ਕਈ ਪਿੰਡਾਂ ਦੇ ਵਿੱਚ ਤਬਾਹੀ ਦਾ ਦ੍ਰਿਸ਼ ਦੇਖਣ ਨੂੰ ਮਿਲਿਆ। ਰਾਵੀ ਨਦੀ ਦੇ ਪਾਰ ਸਥਿਤ ਸੱਤ ਪਿੰਡਾਂ ਦਾ ਦੇਸ਼ ਨਾਲੋਂ ਸੰਪਰਕ ਟੁੱਟ ਚੁੱਕਿਆ ਹੈ। NDRF ਨੇ ਲੋਕਾਂ ਦੀ ਜਾਨ ਬਚਾਈ। ਤਾਂ ਦੱਸ ਦਈਏ ਕਿ ਦੀਨਾਨਗਰ ਮਕੌੜਾ ਪੱਤਣ ਰਾਵੀ ਨਦੀ ਦੇ ਵਿੱਚ ਪਾਣੀ ਦੇ ਪੱਧਰ ਵਧਣ ਕਾਰਨ ਨਦੀ ਦੇ ਵਿੱਚ ਆਈ ਦਰਾਰ ਨੇ 200 ਤੋਂ ਵੱਧ ਪਿੰਡਾਂ ਦੇ ਵਿੱਚ ਤਬਾਹੀ ਮਚਾ ਦਿੱਤੀ ਹੈ। ਮਕੌੜਾ ਪੱਤਣ ਰਾਵੀ ਨਦੀ ਦੇ ਨਾਲ ਲੱਗਦੇ ਕਈ ਪਿੰਡਾਂ ਦੇ ਵਿੱਚ ਤਬਾਹੀ ਦੇਖਣ ਨੂੰ ਮਿਲੀ ਹੈ। ਰਾਵੀ ਨਦੀ ਦੇ ਨੇੜੇ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਿਆ ਇੱਕ ਮਹਿਲ ਪੂਰੀ ਤਰ੍ਹਾਂ ਤਬਾਹ ਹੋ ਗਿਆ। ਲੋਕਾਂ ਦਾ ਕਹਿਣਾ ਹੈ ਕਿ ਰਾਵੀ ਨਦੀ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਰਾਵੀ ਨਦੀ ਦੇ ਪਾਰ ਸਥਿਤ ਸੱਤ ਪਿੰਡਾਂ ਦਾ ਦੇਸ਼ ਨਾਲੋਂ ਸੰਪਰਕ ਟੁੱਟ ਗਿਆ। ਉੱਥੇ ਹੀ ਬਹੁਤ ਸਾਰੇ ਲੋਕ ਫਸੇ ਹੋਏ ਹਨ ਅਤੇ ਉਹਨਾਂ ਤੱਕ ਖਾਣ ਪੀਣ ਦੀਆਂ ਚੀਜ਼ਾਂ ਨਹੀਂ ਪਹੁੰਚ ਪਾ ਰਹੀਆਂ, ਜਿਸ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੇ NDRF ਦੀ ਮਦਦ ਨਾਲ ਰਾਵੀ ਨਦੀ ਦੇ ਪਾਰ ਸੱਤ ਪਿੰਡਾਂ ਦੇ ਵਿੱਚ ਰਾਹਤ ਕਾਰਜ ਸ਼ੁਰੂ ਕੀਤੇ ਅਤੇ ਫਸੇ ਲੋਕਾਂ ਦਾ ਰੈਸਕਿਊ ਕੀਤਾ ਤੇ ਉਹਨਾਂ ਤੱਕ ਖਾਣ ਪੀਣ ਦੀਆਂ ਚੀਜ਼ਾਂ ਪਹੁੰਚਾਈਆਂ। ਤਾਂ ਉੱਥੇ ਹੀ ਰੈਸਕਿਊ ਕੀਤੇ ਲੋਕਾਂ ਨੇ NDRF team ਦਾ ਧੰਨਵਾਦ ਕਰਦਿਆਂ ਕੀ ਕੁਝ ਕਿਹਾ, ਉਹ ਸੁਣਦੇ ਹਾਂ।
ਰਾਵੀ ਦਰਿਆ ਤੋਂ ਜਿਹੜੇ ਪਾਰ ਪੈਂਦੇ ਸੱਤ ਪਿੰਡ ਨੇ, ਉਹਨਾਂ ਦੇ ਬਹੁਤ ਮਾੜੇ ਹਾਲਾਤ ਨੇ, ਬਹੁਤ ਹੀ ਜ਼ਿਆਦਾ, ਜਿਹਨੂੰ ਮਾੜੇ ਹਾਲਾਤ ਕਹਿੰਦੇ ਆ। ਉਹਨਾਂ ਦੇ ਡੰਗਰ ਵਗੈਰਾ ਸਾਰੇ ਰੁੜ ਗਏ ਨੇ, ਪਸ਼ੂਆਂ ਦਾ ਚਾਰਾ ਵੀ ਬਿਲਕੁਲ ਨਹੀਂ ਹੈਗਾ। ਤੇ ਉਧਰ ਦੇ ਜਿਹੜੇ ਹਲੇ ਤਾਂ ਤੁਸੀਂ ਜਾ ਕੇ ਦੇਖੋਗੇ ਨਾ, ਤੁਹਾਡੇ ਕੋਲ ਲੰਘਿਆ ਨਹੀਂ ਜਾਣਾ, ਰਸਤਾ ਵੀ ਜਿਹੜਾ ਬਿਲਕੁਲ ਖਤਮ ਹੋਇਆ ਪਿਆ। ਇਹ ਤੁਸੀਂ ਪਿੱਛੇ ਵੀ ਦੇਖ ਸਕਦੇ ਹੋ ਜਿਹੜੇ ਰਸਤੇ ਦੇ ਹਾਲਾਤ ਨੇ, ਇਹੀ ਸੇਮ ਹਾਲਾਤ ਉਧਰ ਨੇ। ਫਸਲਾਂ ਜਿਹੜੀਆਂ ਉਹ ਸਾਰੀਆਂ ਤਬਾਹ ਹੋ ਗਈਆਂ ਨੇ ਜੀ। ਉਧਰ ਲੋਕੀ ਕਿੰਨੇ ਕਿੰਨੇ ਦਿਨ ਹੋ ਗਏ ਲੋਕਾਂ ਨੂੰ ਕੋਠਿਆਂ ਤੇ ਬੈਠੇ ਸੀਗੇ, ਉਹ ਹੁਣ ਕੋਠਿਆਂ ਤੋਂ ਮੰਨ ਲਾ ਕਿ ਹੁਣ ਬਾਰਿਸ਼ ਰੁਕੀ ਆ, ਪਾਣੀ ਘਟਿਆ, ਕੋਠਿਆਂ ਤੋਂ ਥੱਲੇ ਆਇਆ, ਉਹਨਾਂ ਨੂੰ ਕੁਝ ਰਾਹਤ ਸਮੱਗਰੀ ਪਹੁੰਚਾਈ ਗਈ ਆ। ਕਈ ਜਗ੍ਹਾ ਅਜੇ ਵੀ ਨਹੀਂ ਪਹੁੰਚ ਰਹੀ, ਤੇ ਉਹ ਜਿਹੜੀਆਂ NDRF ਦੀਆਂ ਟੀਮਾਂ ਆਈਆਂ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਉਧਰ ਫਸੇ ਹੋਏ ਆ ਉਹਨਾਂ ਨੂੰ ਲਿਆਂਦਾ ਜਾਵੇ ਤੇ ਜਿਹੜੇ ਰਾਹਤ ਸਮੱਗਰੀ ਚਾਹੁੰਦੇ ਨੇ ਉਹਨਾਂ ਨੂੰ ਉਧਰ ਰਾਹਤ ਸਮੱਗਰੀ ਦਿੱਤੀ ਜਾਵੇ।
ਕੀ ਹਾਲਾਤ ਨੇ?
ਹਾਲਾਤ ਤੇ ਬਹੁਤ ਮਾੜੇ ਆ ਸਰ।
ਕੀ ਹੋਇਆ ਉਧਰ?
ਸਭ ਡੰਗਰ ਵੱਛਾ ਵੀ ਮਰਿਆ ਬਹੁਤ, ਤੇ ਦਾਣਾ ਫੱਕਾ ਵੀ ਰੁੜ ਗਿਆ ਲੋਕਾਂ ਦਾ, ਪਾਣੀ ਵੀ ਬਹੁਤ ਹੈ। ਅੱਜ 15 ਕੁ ਦਿਨਾਂ ਬਾਅਦ ਆਏ ਆ ਸਰ।
ਕੌਣ ਲੈ ਗਿਆ?
ਇਹ ਜਿਹੜੀ ਤੁਹਾਡੀ ਟੀਮ ਆਈ ਹੈ ਸਰ, ਇਹ ਲੈ ਗਏ।
ਪਾਣੀ ਕਿੰਨਾ ਕਿੰਨਾ ਚੜਿਆ?
ਪਾਣੀ ਚੜ ਗਿਆ ਕੋਈ 5-5 ਫੁੱਟ।
ਲੋਕ ਘਰਾਂ ਦੇ ਬੈਠੇ ਨੇ?
ਹਾਂਜੀ।
ਔਰ ਛੱਤਾਂ ਤੇ ਬੈਠੇ ਉੱਪਰ ਲੋਕ?
ਹਾਂਜੀ, ਛੱਤਾਂ ਦੇ।
ਰਾਹਤ ਸਮੱਗਰੀ ਆਂਦੀ?
ਹਾਂਜੀ, ਬਹੁਤ।
ਖਾਣ ਪੀਣ ਜਾਣਾ ਤਾਂ ਕੋਈ?
ਬਹੁਤ ਜ਼ਿਆਦਾ ਜਾ ਰਹੇ ਸਰ, ਝੂਠ ਕਿਉਂ ਮਾਰਨਾ, ਬਹੁਤ ਜ਼ਿਆਦਾ ਆਏ ਸਰ।
ਲੋਕ ਕਿੱਦਾਂ ਉੱਥੇ ਕੀ ਕਰ ਰਹੇ ਨੇ ਹੁਣ? ਲੋਕ ਕਿੱਥੇ ਬੈਠੇ ਨੇ ਲੋਕ?
ਘਰ ਹੀ ਬੈਠੇ ਆ ਆਪੋ ਆਪਣੇ।
ਪਾਣੀ ਚੜਿਆ ਕਿ?
ਹਾਂਜੀ, ਪਾਣੀ ਬਹੁਤ ਚੜਿਆ।
ਕਿੰਨਾ ਕਿੰਨਾ ਪਾਣੀ?
ਪਾਣੀ 5-5 ਫੁੱਟ ਚੜਿਆ ਸਰ।
ਹੁਣ ਘਟਿਆ ਕਿ?
ਘਟ ਗਿਆ ਪਾਣੀ।
ਲੋਕ ਫਿਰ ਕਿਤੇ ਛੱਤਾਂ ਦੇ ਉੱਪਰ ਬੈਠੇ ਨੇ?
ਹਾਂਜੀ, ਹਾਂਜੀ।
ਕਿੰਨੇ ਕੁ ਲੋਕ ਨੇ?
ਬਾਬਾ ਜੀ, ਲੋਕਾਂ ਘਰ ਪੰਜ ਪੰਜ ਸੱਤ ਸੱਤ ਜੀ ਰਹਿ ਗਏ ਨੇ। ਬਾਕੀ ਨਿਕਲ ਆਏ ਸਾਰੇ।
ਤੁਸੀਂ ਕਿੰਨੇ ਚਿਰ ਬਾਅਦ ਆਏ ਅੱਜ?
ਅੱਜ 15 ਦਿਨਾਂ ਬਾਅਦ ਆਏ।
मैं डिप्टी कमांडेंट दीपक सिंह, हम 7th NDRF Bathinda से आए हैं। रेस्क्यू ऑपरेशंस के लिए हमारी NDRF की टीम जिला गुरदासपुर में आई है जी।
किस जगह पर आप हैं, कैसे रेस्क्यू कर रहे हैं?
अभी हम ये यहाँ पर पीछे आप देख सकते हैं कि रिवर रावी और रिवर उज दोनों यहाँ पर मिल रही हैं, तो वाटर फ्लो बहुत ज़्यादा था, नेगोशिएट नहीं हो पा रहा था। अभी भी चूंकि वाटर फ्लो ज़्यादा है, लेकिन तमाम प्रयासों के कारण यहाँ से हम नेगोशिएट कर पा रहे हैं। और जो इन रिवर्स के पार हमारे सात गांव हैं जो बॉर्डर के एकदम नज़दीक हैं, वो कनेक्टिविटी उनसे टूट गई थी। तो जैसे कि रिवर्स में अभी हमारी बोट्स जा रही हैं, रेस्क्यूअर्स जा रहे हैं, तो उनसे कनेक्टिविटी इस्टेब्लिश हो गई है। तो उनकी जो रिक्वायरमेंट्स हैं, वो लोग यदि यहाँ इवैक्यूएट होना चाहते हैं तो अभी हम बोट्स के माध्यम से उन्हें इधर लाएंगे। उनकी कुछ रिक्वायरमेंट्स वहाँ पर है, उनके जानवरों के लिए पशु का चारा चाहिए या उनको दवाई गोली, डॉक्टर्स की विजिट या इस प्रकार की जो भी आवश्यकताएं हैं वो भी पूरी की जाएंगी।
Chardikla Time TV ਲਈ ਦੀਨਾਨਗਰ ਤੋਂ ਪੱਤਰਕਾਰ ਜਸਵਿੰਦਰ ਸਿੰਘ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।